ਵੇਖਾਂ, ਸਾਰੇ ਵਾਲ ਖਿਲਾਰ ਲਏ ਆ। ਦਾਦੀ ਇਹਦੀ ਨੇ ਫੇਰ ਬੜੀਆਂ ਗੱਲਾਂ ਕਰਨੀਆਂ ਵਾ। ਚੱਲ ਮੈਂ ਮਾੜਾ ਜਿਹਾ ਵਾਹ ਹੀ ਦਿੰਨੀ ਆ।
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ। ਕੀ ਹਾਲ ਆ ਪੁੱਤ? ਠੀਕ ਆ ਪੁੱਤ, ਆ ਜਾ, ਬਹਿ ਜਾ।
ਹਾਂਜੀ, ਬੈਠੇ ਬਸ।
ਆ ਜਾ ਇੱਥੇ।
ਉਹ ਬੱਲੇ ਬਰਕਤ, ਤੈਨੂੰ ਤੇ ਮੌਜਾਂ ਲੱਗ ਗਈਆਂ ਫਿਰ, ਹੈਂ? ਉਹ ਕਿੰਨਾ ਸੋਹਣਾ ਸਾਈਕਲ ਆਇਆ ਤੇਰਾ। ਬੜਾ ਸੋਹਣਾ ਮੰਮੀ, ਸਾਈਕਲ ਤੇ ਬਹੁਤ ਸੋਹਣਾ ਵਾ।
ਬੜੀ ਖੁਸ਼ ਵਾ ਉਦੋਂ ਦੀ।
ਤੇ ਤੁਸੀਂ ਕਾਹਤੋਂ ਇੰਨਾ ਖਰਚਾ ਕੀਤਾ?
ਲੈ ਦੱਸ ਪੁੱਤ, ਖਰਚੇ ਵਾਲੀ ਕਿਹੜੀ ਗੱਲ ਆ? ਫਿਰ ਕੀ ਆ, ਸਾਡਾ ਵੀ ਤੇ ਜੀ ਕਰਦਾ ਕੁਛ ਨਾ ਕੁਛ ਲਿਆ ਕੇ ਦੇਣ ਨੂੰ।
ਸਾਈਕਲ ਤੇ ਬਹੁਤ ਸੋਹਣਾ ਜੇ।
ਹਾਂ, ਸਾਈਕਲ ਸੋਹਣਾ ਵਾ ਨਾ?
ਬਹੁਤ ਵਧੀਆ।
ਪਤਾ ਨਹੀਂ।
ਤੈਨੂੰ ਪਸੰਦ ਵਾ?
ਇਹਨੂੰ ਤੇ ਬੜਾ ਪਸੰਦ ਆ, ਉਦੋਂ ਦੀ ਰੇੜੀ ਫਿਰਨ ਡਈ ਆ।
ਸ਼ਾਨਦਾਰ, ਸ਼ਾਨਦਾਰ, ਸ਼ਾਨਦਾਰ।
ਉਦੋਂ ਦੀ ਰੇੜੀ ਫਿਰਨ ਡਈ ਆ। ਵੇਖ ਵਾਲ ਤੇ ਖਿਲਾਰੀ ਜਾਂਦੀ, ਖਿਲਾਰੀ ਜਾਂਦੀ ਵਾਲ।
ਚੱਲ ਜਾ, ਜਾ ਖੇਡ ਲਾ।
ਹੋਰ ਸੁਣਾ ਪੁੱਤ?
ਠੀਕ ਠਾਕ ਮੰਮੀ। ਡੈਡੀ ਕਿੱਥੇ ਗਏ ਆ?
ਉਹ ਤੇਰੇ ਵੱਲ ਗਏ ਸੀਗੇ, ਆਂਦੇ ਬਾਹਰ ਜਾ ਕੇ ਵੇਖ ਕੇ ਆਉਣਾ ਮੈਂ।
ਮੇਰੇ ਵੱਲ?
ਆਹੋ।
ਮੈਂ ਫਿਰ ਪਿੱਛੋਂ ਦੀ ਆ ਗਿਆ ਤੇ ਉਹ ਫਿਰ ਬਾਹਰ ਨੂੰ ਚੱਲ ਗਏ ਮੈਨੂੰ ਲੱਗਦਾ।
ਅੱਛਾ ਅੱਛਾ, ਕਹਿੰਦੇ ਚੱਲ ਮੈਂ ਨਾਲੇ ਫੇਰਾ ਮਾਰ ਆਉਣਾ ਵਾਂ। ਅੱਛਾ। ਤੇ ਨਾਲੇ ਗੁਰਸ਼ਰਨ ਨੂੰ ਮਿਲ ਆਉਣਾ ਵਾਂ।
ਠੀਕ ਹੈ, ਠੀਕ ਹੈ।
ਆਹੋ।
ਹੋਰ ਠੀਕ ਠਾਕ ਜੇ ਨਾ?
ਹੋਰ ਸਭ ਠੀਕ ਠਾਕ ਆ ਬਾਊ, ਤੂੰ ਆਪਣਾ ਸੁਣਾ।
ਬਹੁਤ ਵਧੀਆ ਜੀ। ਅੱਛਾ। ਸਭ ਠੀਕ ਵਾ।
ਸਾਡਾ ਨਾ ਜੀ ਬੜਾ ਕਰਨ ਡਿਆ ਸੀਗਾ।
ਨਹੀਂ ਨਹੀਂ, ਬੜਾ ਵਧੀਆ ਕੀਤਾ ਤੁਸੀਂ।
ਆਹੋ।
ਬੜੀ ਖੁਸ਼ੀ ਹੋਈ ਤੈਨੂੰ ਵੇਖ ਕੇ।
ਆਹੋ, ਤੇ ਫਿਰ ਨਾ ਤੇਰੇ ਡੈਡੀ ਨੂੰ ਚਾਅ ਬੜਾ ਸੀ ਵੀ ਮੈਂ ਕੁੜੀ ਨੂੰ ਕੁਛ ਨਾ ਕੁਛ ਲੈ ਕੇ ਦੇਣਾ ਵਾ।
ਨਹੀਂ ਨਹੀਂ, ਇਹ ਤਾਂ ਬਹੁਤ ਸੋਹਣਾ ਵਾ ਸਾਈਕਲ ਤੇ।
ਤੇ ਸਾਈਕਲ ਹੈ ਥੋੜਾ ਜਿਹਾ ਵੱਡਾ ਵਾ, ਤੇਰੀ ਮੰਮੀ ਵੀ ਕਹਿਣ ਡਈ, ਆਂਦੀ ਲਿਆਉਣਾ ਸੀ ਤੇ ਨਿੱਕਾ ਲਿਆਉਂਦੇ।
ਤੇ ਦੱਸ ਇਹਦਾ ਕੀ ਆ, ਵੱਡਾ ਵਾ ਤੇ ਚੰਗਾ ਵਾ ਸਗੋਂ ਇਹ।
ਪੁੱਤ, ਆਪਾਂ ਇਹ ਸੋਚਿਆ ਵੀ ਚੱਲ ਵੱਡਾ ਵਾ ਤੇ ਵੱਡੀ ਹੋਣਾ ਹੁਣ ਇਹਨੇ।
ਨਹੀਂ ਨਹੀਂ, ਵੱਡੇ ਦਾ ਫਾਇਦਾ ਵਾ।
ਆਹੋ, ਤੇ ਮੈਂ ਕਿਹਾ ਨਿੱਕੇ ਨਿੱਕੇ ਮੁੜ ਕੇ ਕਿੱਥੇ ਅੰਤਰੇ ਵਾੜਦੇ ਫਿਰਨਾ ਵਿੱਥਾਂ ਖੁੰਝਾਂ ਵਿੱਚ।
ਨਹੀਂ ਨਹੀਂ, ਬੜਾ ਬਹੁਤ ਸੋਹਣਾ ਵਾ ਸਾਈਕਲ।
ਵੱਡਾ ਵਾ, ਚਲਾਊਗੀ ਵੀ ਰੀਝ ਨਾਲ। ਸੋਹਣਾ ਵਾ ਨਾ? ਚੱਲ ਸ਼ੁਕਰ ਆ ਤੈਨੂੰ ਪਸੰਦ ਆਇਆ।
ਨਹੀਂ ਨਹੀਂ, ਬੜਾ ਵਧੀਆ।
ਅੱਛਾ ਅੱਛਾ, ਓਦਾਂ ਬੜੀ ਖੁਸ਼ ਵਾ।
ਆਹੋ, ਦੌੜੀ ਫਿਰਨ ਡਈ ਕਿੱਦਾਂ।
ਬਰਕਤ, ਇੱਧਰ ਆ, ਇੱਧਰ ਆਓ, ਇੱਧਰ ਆਓ। ਆ ਜਾਓ, ਸਾਈਕਲ ਲੈ ਲਓ ਸਾਈਕਲ। ਬੜੀ ਖੁਸ਼ ਵਾ ਅੱਜ ਤੇ।
ਹਾਂਜੀ।
ਹਾਂ, ਮੇਰਾ ਤੇ ਛੱਡ ਕੇ ਜਾਣ ਨੂੰ ਜੀ ਨਹੀਂ ਕਰਨ ਡਿਆ।
ਤੇ ਤੁਸੀਂ ਰੁਕੋ ਹਾਂ।
ਨਹੀਂ ਪੁੱਤ, ਚੱਲ ਜਾਣਾ ਵਾ ਅੱਜ ਆਪਾਂ, ਕਿਸੇ ਨੂੰ ਨਹੀਂ ਅੱਜ ਘਰ ਛੱਡ ਕੇ ਆਏ।
ਇੱਕ ਦਿਨ ਤੇ ਰੁਕੋ ਘੱਟੋ ਘੱਟ।
ਨਹੀਂ ਨਹੀਂ ਬਾਊ, ਅੱਜ ਨਾ ਸਾਨੂੰ ਰੋਕੀਂ, ਅੱਜ ਆਪਾਂ ਚੱਲ ਜਾਣਾ ਵਾ।
ਤੁਸੀਂ ਮਸਾਂ ਹੀ ਆਉਂਦੇ ਜੇ ਤਾਂ ਅੱਜ ਰਹਿ ਪਓ ਹਾਂ।
ਨਹੀਂ ਪੁੱਤ, ਫੇਰ ਕਿਤੇ ਆ ਜਾਵਾਂਗੇ।
ਡੈਡੀ ਵੇਖੋ ਕਿੰਨੇ ਟਾਈਮ ਬਾਅਦ ਆਏ ਆ।
ਪਤਾ ਕੀ ਗੱਲ ਵਾ, ਉਹਨਾਂ ਦਾ ਬੜਾ ਜੀ ਕਰਨ ਡਿਆ ਸੀ ਬਰਕਤ ਨੂੰ ਵੇਖਣ ਵਾਸਤੇ, ਤੇ ਅਸੀਂ ਤੇ ਸੁੱਖਤੇ ਦੇ ਆ ਗਏ ਆ।
ਬੱਲੇ ਬੱਲੇ।
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਪੁੱਤ, ਕੀ ਹਾਲ ਆ?
ਠੀਕ ਠਾਕ, ਆਜੋ।
ਆਏ ਆਏ। ਹੋਰ ਸੁਣਾਓ?
ਸਭ ਠੀਕ ਠਾਕ ਜੀ, ਵਧੀਆ। ਹਾਂਜੀ ਹਾਂਜੀ।
ਹੋਰ ਕਿੱਦਾਂ ਕਾਰੋਬਾਰ?
ਸਭ ਠੀਕ ਠਾਕ, ਵਧੀਆ ਚੱਲੀ ਜਾਂਦਾ।
ਝੋਨੇ ਦਾ ਕੀਤਾ ਕੰਮ ਚਾਲੂ ਕਿ ਨਹੀਂ ਅਜੇ?
ਨਹੀਂ, ਅਜੇ ਨਹੀਂ ਡੈਡੀ।
ਅੱਛਾ ਅੱਛਾ।
ਅਜੇ ਰੁਕ ਜਾਂਦੇ ਹਫ਼ਤਾ ਕੁ।
ਓਏ ਆ ਚੱਲ ਨਾ, ਆਹ 10 ਤਰੀਕ ਤੋਂ ਬਾਅਦ ਹੀ ਚਾਲੂ ਕਰਿਓ।
ਹਾਂਜੀ।
ਇਹ ਆ ਵੀ ਚੱਲ ਰਲਦਾ ਮਿਲਦਾ ਜਿਹਾ ਹੋ ਜਾਂਦਾ ਸਾਰਿਆਂ ਨਾਲ।
ਹਾਂਜੀ।
ਮਸਾਂ ਉਦੋਂ ਨੂੰ ਮਸਾਂ ਖੁੱਲਦੀਆਂ ਹੀ ਮੰਡੀਆਂ ਮੁੰਡੀਆਂ, ਹਨਾ?
ਹਾਂਜੀ ਹਾਂਜੀ।
ਤੇ ਚਲੋ ਨਾਲੇ ਰੇਟ ਰੂਟ ਵੀ ਲੱਗ ਜਾਂਦਾ ਫਿਰ।
ਹਾਂਜੀ।
ਜੇ ਤੇ ਫਿਰ ਆੜ੍ਹਤੀਏ ਲੈ ਲੈਂਦੇ ਤੇ ਮੁੜ ਕੇ ਫਿਰ ਉਹਨੇ ਉਸੇ ਹਿਸਾਬ ਨਾਲ ਮੀਟਰ ਮਾਰਨਾ।
ਹੋਰ?
ਜਿਹੜੇ ਨਾਲ ਗੱਲ ਕਰ ਲੈਣੀ ਹੈ, ਹਨਾ?
ਹਾਂਜੀ ਹਾਂਜੀ।
ਹਾਂ।
ਆ ਜਾ, ਆ ਜਾ। ਇੱਥੇ ਆ।
ਅੱਜ ਤੈਨੂੰ ਚਾਅ ਹੀ ਬੜਾ ਵਾ ਤੇ।
ਬੜਾ ਚਾਅ ਵਾ, ਕਿੰਨੀ ਖੁਸ਼ ਫਿਰਨ ਡਈ ਵੇਖਾਂ।
ਆ ਜਾ, ਆ ਜਾ।
ਵੇਖ ਲਾ ਗੁਰਸ਼ਰਨ, ਕਿੰਨੀ ਘਰ ਵਿੱਚ ਰੌਣਕ ਵਾ।
ਰੌਣਕ ਪੂਰੀ ਜੇ।
ਹਨਾ?
ਹਾਂਜੀ।
ਖੇਡਦੀ ਫਿਰਦੀ ਹੈ, ਸਭ ਤੋਂ ਵੱਧ ਪਿਆਰ ਲੱਗਦਾ ਤੇਰੀ ਮੰਮੀ ਨੂੰ ਹੀ ਕਰਦੀ ਹੈ।
ਹਾਂਜੀ।
ਹਨਾ?
ਹਾਂਜੀ।
ਉਹ ਡਿੱਗ ਨਾ ਪਵੇ ਕਿਤੇ, ਮੈਂ ਵੇਖਾਂ ਜਾ ਕੇ।
ਹਾਂਜੀ, ਵੇਖ
ਕਰ ਲਓ ਗੱਲਾਂ।
ਨਿਆਣੇ ਬਹੁਤੇ ਦਾਦੀ ਬਾਬੇ ਕੋਲ ਰਹਿੰਦੇ ਆ ਕਿ, ਹਨਾ?
<laughs> ਹਾਂਜੀ।
ਚਲੋ ਵਧੀਆ ਗੱਲ ਵਾ ਇਹ ਵੀ। ਚਲੋ ਜਿੱਦਣ ਦੀ ਰੌਣਕ ਲੱਗੀ ਆ ਘਰ।
ਅੱਜ ਤੇ ਡੈਡੀ ਤੁਹਾਨੂੰ ਰੱਖਣਾ ਵਾ, ਐ ਪ੍ਰੋਗਰਾਮ ਨਾ ਬਣਾ ਲਿਓ ਕਿਤੇ ਜਾਣ ਦਾ।
ਉਹ ਨਹੀਂ ਨਹੀਂ, ਦੱਸਾਂ ਕੀ ਗੱਲ ਆ ਪੁੱਤ, ਉਹ ਲਾਗੇ ਫਿਰ ਨਾ ਗੁਆਂਢ ਦੋ ਤੇ ਡੇਰੇ ਆ, ਤੇ ਇੱਕ ਨਾ ਜੇ ਥੋੜੀ ਬਹੁਤੀ ਅਸੀਂ ਛਾਂਏ ਰਹਿੰਦੇ ਆ, ਉਹ ਗੱਲਾਂ ਨਹੀਂ ਚੰਗੀਆਂ ਕਰਦੀ ਜਨਾਨੀ, ਤੇ ਉਹ ਤਾਈ ਨਾਲ ਸਾਡੀ ਵਾਹਵਾ ਬਣੀ ਆ। ਤੇ ਇਹ ਆ ਵੀ ਚੱਲ ਉਹਨੂੰ ਵੀ ਨਹੀਂ ਕਹਿ ਕੇ ਆਏ।
ਤੁਸੀਂ ਇੰਨੇ ਟਾਈਮ ਬਾਅਦ ਆਏ ਜੇ ਤੇ ਇੱਕ ਰਾਤ ਨਾਲ ਕੀ ਹੋ ਚੱਲਿਆ?
ਓਏ ਉਹ ਤੇ ਗੱਲ ਕੋਈ ਨਹੀਂ ਗੀ, ਪਰ ਫਿਰ ਵੀ ਨਾ ਬਾਹਰ ਬਾਹਰ ਡੇਰਾ ਵਾ, ਤੈਨੂੰ ਪਤਾ ਤੇ ਹੈਗਾ ਹੀ ਆ।
ਹਾਂਜੀ।
ਸਮਾਂ ਨੀ ਗਾ ਚੰਗਾ, ਹੈਂ? ਲੋਕੀ ਜਾਂਦੇ ਜਾਂਦੇ ਹੱਥੋਂ ਚੀਜ਼ ਖੋਹ ਕੇ ਲੈ ਜਾਂਦੇ ਆ।
ਉਹ ਤੇ ਗੱਲ ਤਾਂ ਠੀਕ।
ਤੇ ਉਹ ਤਾਈ ਨੂੰ ਕਹਿ ਕੇ ਵੀ ਮਾੜਾ ਮੋਟਾ ਫੇਰਾ ਮਾਰ ਛੱਡੀਂ।
ਠੀਕ।
ਤੇ ਅਸੀਂ ਆ ਜਾਣਾ, ਹੋਰ ਗੱਲ ਕੋਈ ਨਹੀਂ। ਜੇ ਉਹਨੂੰ ਕਹਿ ਕੇ ਆਏ ਹੁੰਦੇ ਨਾ, ਫਿਰ ਤੈਨੂੰ ਪਤਾ ਧਾਰ ਵੱਛਾ ਵੀ ਕੱਢਣੀ ਆ ਗਈ, ਧਾਰਾਂ ਧੂਰਾਂ ਵੀ।
ਹਾਂਜੀ। ਬਾਕੀ ਆਹ ਗਿਫਟ ਬੜਾ ਵਧੀਆ ਜਿਹੜਾ ਤੁਸੀਂ ਲੈ ਕੇ ਆਏ।
ਹੈਂ? ਨਹੀਂ ਨਹੀਂ, ਕੋਈ ਗੱਲ ਹੀ ਨਹੀਂ ਗੀ।
ਸੋਹਣਾ ਵਾ।
ਓਏ ਆਹੋ, ਮੈਂ ਕਿਹਾ ਚੱਲ ਜਾਣਾ ਤੇ ਹੈਗਾ ਹੀ, ਚੱਲ ਨਾਲੇ ਲਈ ਫਿਰੂ ਵਿਹੜੇ ਦੇ ਵਿੱਚ।
ਨਹੀਂ, ਬੜੀ ਖੁਸ਼ ਆ ਉਹ, ਰੇੜੀ ਫਿਰਦੀ ਆ।
ਹਾਂ, ਹੋਰ ਤੁਸੀਂ ਸੁਣਾਓ?
ਸਭ ਠੀਕ ਠਾਕ ਜੀ, ਵਧੀਆ।
ਠੀਕ ਠਾਕ ਸਿਹਤਾਂ?
ਹਾਂਜੀ ਹਾਂਜੀ, ਵਧੀਆ।
ਵਧੀਆ।
ਪੁੱਤ, ਕੀ ਕਰਦਾ ਸੀ ਤੂੰ? ਹੈਂ? ਕਿੱਥੇ ਕੋਕੋ? ਕੋਕੋ ਕਿੱਥੇ ਆ? ਹੈਂ? ਕਿੱਥੇ ਕੋਕੋ ਬਰਕਤ? ਕਿੱਥੇ ਕੋਕੋ?
ਨਾ ਭੈਣ ਜੀ, ਕੀ ਕਰਨ ਡਏ ਜੇ?
ਕਰਨਾ ਕੁਰਨਾ ਕੀ ਹੈ ਭੈਣ ਜੀ, ਬਸ ਖੇਡੇ ਲਾਇਆ ਸੀ ਕੁੜੀ ਨੂੰ।
ਹਾਏ ਹਾਏ, ਖਿਡਾਉਣ ਵਾਸਤੇ ਚੀਜ਼ਾਂ ਥੋੜੀਆਂ ਵਾ, ਵੰਨ ਸਵੰਨੀਆਂ ਚੀਜ਼ਾਂ ਲੈ ਲਿਆ ਕੇ ਦਿੱਤੀਆਂ ਵਾ। ਤੇ ਤੁਸੀਂ ਆ ਕੀ ਨਵਾਂ ਇਹਨੂੰ ਬਾਰੀ 'ਚ ਖਿਲਾਰਿਆ ਵਾ?
ਪਤਾ ਕੀ ਹੈ, ਦਲਜੀਤ ਚਲ ਗਈ ਰਸੋਈ ਵਿੱਚ ਕੰਮ ਕਰਨ।
ਅੱਛਾ।
ਤੇ ਚੁੱਪ ਨਹੀਂ ਕਰਨ ਡਈ। ਤੇ ਮੈਂ ਇਹਨੂੰ ਆਣ ਕੇ ਤੇ ਇੱਥੇ ਖਿਡਾਉਣ ਡੈ ਪਈ, ਤੇ ਬੜੀ ਸੋਹਣੀ ਖੇਡਣ ਡੈ ਪਈ।
ਨਾ ਭੈਣ ਜੀ, ਚੁੱਪ ਕਰਾਉਣ ਦਾ ਇਹੋ ਹੀ ਥੋੜੀ ਤਰੀਕਾ ਵਾ ਵੀ ਲਿਆ ਕੇ ਬਾਰੀਆਂ 'ਚ ਖਿਲਾਰ ਦੋ ਨਿਆਣਿਆਂ ਨੂੰ। ਇਹਨੂੰ ਖਿਡੌਣੇ ਦਿੰਦੇ, ਵੰਨ ਸਵੰਨੀਆਂ ਗੱਡੀਆਂ ਇਹਦੀਆਂ, ਉਹ 'ਚ ਚੜ੍ਹਾਉਂਦੇ ਇਹਨੂੰ। ਹੈਂ? ਆ ਮੈਂ ਕਿੱਥੋਂ ਬਾਰੀ 'ਚ ਲਿਆ ਲਿਆ ਖਲੋਤੀ ਰਹਿਣਾ ਇਹਨੂੰ? ਆ ਨਵੀਆਂ ਨਵੀਆਂ ਆਦਤਾਂ ਨਾ ਪਾ ਕੇ ਜਾਓ। ਆ ਮੇਰੇ ਕੋਲ ਨਹੀਂ ਖਲੋਤਾ ਜਾਣਾ ਇੱਥੇ।
ਦੱਸ ਭੈਣ ਜੀ, ਤੁਸੀਂ ਕਿੱਦਾਂ ਦੀਆਂ ਗੱਲਾਂ ਕਰਦੇ ਜੇ? ਸਾਡੀ ਵੀ ਤੇ ਕੁਛ ਲੱਗਦੀ ਆ।
ਲੱਗਦੀ ਤੇ ਤੁਹਾਡੀ ਸਭ ਕੁਛ ਵਾ, ਮੈਂ ਤਾਂ ਬਾਅਦ ਚ ਵਾਂ, ਪਹਿਲਾਂ ਤੁਸੀਂ ਜੇ, ਨਾਨੀਆਂ ਪਹਿਲਾਂ ਹੁੰਦੀਆਂ ਵਾ। ਤੇ ਪਰ ਮੈਂ ਕਹਿੰਦੀ ਆ ਵੀ ਚੰਗੀਆਂ ਆਦਤਾਂ ਪਾ ਕੇ ਜਾਓ। ਆ ਫੇਰ ਇਹਨੇ ਸਾਰੀ ਦਿਹਾੜੀ ਕਰਿਆ ਕਰਨਾ ਤੋ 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 ਤੋ, ਤੇ ਮੈਂ ਕਿੱਥੋਂ ਕੋਕੋ ਲੱਭ ਕੇ ਦਿਆ ਕਰਨੀ ਇਹਨੂੰ? ਇੱਥੇ ਬਥੇਰੇ ਮੋਰ ਤੁਰੇ ਫਿਰਦੇ ਆ, ਤੇ ਹੁਣ ਮੈਂ ਸਾਰੀ ਦਿਹਾੜੀ ਇੱਥੇ ਥੋੜੀ ਖਲੋ ਸਕਦੀ ਆ।
ਚਲ ਤਾਂ ਕੀ ਭੈਣ ਜੀ, ਉਹ ਨਿਆਣੀ ਆ, ਜਿੱਥੇ ਖੇਡੇ ਲਾਓਗੇ ਉਹਨੇ ਉੱਥੇ ਲੱਗ ਜਾਇਆ ਕਰਨਾ ਵਾ। ਤੁਸੀਂ ਏਦਾਂ ਨਾ ਕਰਿਆ ਕਰੋ, ਫਿਰ ਮੇਰੇ ਬੜਾ ਜੀ ਨੂੰ ਕੁਛ ਹੁੰਦਾ ਵਾ।
ਹਾਏ ਹਾਏ, ਤੁਹਾਡੇ ਤੇ ਮਾਵਾਂ ਧੀਆਂ ਦੇ ਜੀ ਨੂੰ ਕੁਛ ਝੱਟ ਹੀ ਹੋਣ ਡੈ ਪੈਂਦਾ ਵਾ। ਉਹ ਤੁਹਾਡੀ ਕੁੜੀ ਨੂੰ ਕੋਈ ਗੱਲ ਕਹਿ ਦਾਂ, ਉਹ ਵੀ ਕਰੂਗੀ, ਇਹ ਮੇਰੇ ਤੇ ਜੀ ਨੂੰ ਕੁਛ ਹੋਣ ਡੈ ਪਿਆ ਵਾ। ਹੈਂ, ਤੁਹਾਡੇ ਨਾਲ ਕੋਈ ਗੱਲ ਕਰ ਲਈ ਆ, ਤਾਂ ਤੁਸੀਂ ਹਾਂ ਗੱਲ ਕਹਿਣ ਡੈ ਪਏ ਜੇ। ਦੱਸ, ਮੈਂ ਵਾਧੂ ਤੁਹਾਨੂੰ ਕੀ ਕਹਿ ਤਾ ਵਾ? ਮੈਂ ਤਾਂ ਇਹੋ ਕਿਹਾ ਵਾ, ਉਹਨੂੰ ਚੰਗੀਆਂ ਆਦਤਾਂ ਪਾਓ। ਆ ਬਾਰੀਆਂ 'ਚ ਖਲੋਤੀਆਂ ਕੁੜੀਆਂ ਚੰਗੀਆਂ ਨਹੀਂ ਲੱਗਦੀਆਂ। ਨਾਲੇ ਜਿਹੋ ਜਿਹੀਆਂ ਆਦਤਾਂ ਪਾਵਾਂਗੇ ਨਿਆਣੀ ਨੂੰ, ਉਹੋ ਜਿਹੀਆਂ ਉਹਨੇ ਸਿੱਖ ਲੈਣੀਆਂ ਵਾ। ਹੁਣ ਤੁਸੀਂ ਦਬਕਾ ਮਾਰਦੇ ਵੀ ਨਾ ਪੁੱਤ, ਇੱਥੇ ਨਹੀਂ ਖਲੋਣਾ, ਇੱਥੇ ਨਹੀਂ ਜਾਣਾ, ਉਹਨੇ ਆਪੇ ਸਮਝ ਜਾਣਾ ਸੀ ਵੀ ਆਹ ਚੀਜ਼ ਮੇਰੇ ਲਈ ਮਾੜੀ ਆ, ਆਹ ਚੰਗੀ ਨਹੀਂ ਆ। ਤੇ ਜੇ ਤੁਸੀਂ ਉਹਦੇ ਕਹੇ ਤੇ ਓਦਾਂ ਹੀ ਕਰਤਾ, ਉਹਨੇ ਕੱਲ ਨੂੰ ਕਹਿਣਾ ਵਾ ਵੀ ਜੋ ਮੈਂ ਕਹਿੰਦੀ ਮੇਰਾ ਮੰਨੀ ਜਾਂਦੇ ਆ। ਤੇ ਮੈਂ ਨਹੀਂ ਪਿੱਛੇ ਪਿੱਛੇ ਫਿਰਨ ਵਾਲੀ ਏਦਾਂ। ਤੇ ਜਿੱਥੇ ਕਿਹਾ ਉੱਥੇ ਤੁਰ ਪਈ। ਮੈਂ ਤਾਂ ਰੋਕਣਾ ਵਾ ਇਹਨੂੰ ਹਰ ਗੱਲ ਤੋਂ ਜਿਹੜੀ ਮਾੜੀ ਹੋਊਗੀ।
ਲੈ ਭੈਣ ਜੀ।
ਨਹੀਂ ਆ ਤੂੰ ਕੀ ਸਾਰੇ ਵਾਲ ਖਿਲਾਰੀ ਜਾਨੀ ਆ? ਆ ਵੇਖਿਆ, ਇਹੋ ਹੀ ਲੱਛਣ ਵਾ ਸਾਰੀ ਦਿਹਾੜੀ ਇਹਦੇ। ਆ ਵਾਲ ਇਹਦੇ ਬੰਨ੍ਹਦੀ ਆ ਮੈਂ, ਉਹ ਫੇਰ ਖਿਲਾਰ ਕੇ ਮੇਰੇ ਹੱਥ 'ਚ ਫੜਾਉਂਦੀ ਰਬਟਾਂ।
ਚੱਲ ਕੋਈ ਗੱਲ ਨਹੀਂ, ਨਿਆਣੀ ਆ ਜੀ, ਕੋਈ ਗੱਲ ਨਹੀਂ।
ਨਿਆਣੀ ਆ, ਹੁਣ ਸਮਝਾਵਾਂਗੇ ਤਾਂ ਸਮਝੂਗੀ। ਆ ਨਹੀਂ ਤੇ ਵਾਲ ਖਿਲਰੇ ਸੋਹਣੇ ਲੱਗਦੇ ਆ? ਆ ਵੇਖੋ, ਆ ਕੀ ਚੜੇਲ ਜੀ ਬਣ ਜਾਂਦੀ ਵਾਲ ਖਿਲਾਰ ਕੇ।
ਕੋਈ ਗੱਲ ਨਹੀਂ।
ਆਹ।
ਲੈ ਮੈਨੂੰ ਫੜਾ ਦਿਓ ਤੁਸੀਂ, ਤੁਸੀਂ ਜਾਓ ਵੇਖ ਲਓ ਕੁਛ।
ਵੇਖਣਾ ਮੈਂ ਕੁਛ ਹੋਰ, ਜਿਹੜੀ ਕੋਈ ਆਦਤ ਹੈਗੀ ਉਹ ਵਿਗਾੜ ਦੋ ਇਹਦੀ।
ਹੱਦ ਹੀ ਹੋਈ ਇਹਦੇ ਵਾਲੀ ਵੀ ਕਿਤੇ। ਫਿਰ ਕੀ ਹੋ ਗਿਆ, ਨਿਆਣੀ ਆ, ਨਿਆਣੇ ਨੂੰ ਏਦਾਂ ਖੇਡੇ ਲਾਈਦਾ ਵਾ। ਪਤਾ ਨਹੀਂ ਵੀ ਕਿੱਦਾਂ ਦੀ ਜਨਾਨੀ ਆ, ਲੈ ਵੀ ਗੱਲ ਵੀ ਨਹੀਂ ਕਰਨ ਦਿੰਦੀ ਕਿਸੇ ਨੂੰ। ਪਤਾ ਨਹੀਂ ਕੀ ਖਾਧਾ ਹੋਇਆ ਇਹਨੇ ਸਿਰੇ ਸਿਰੇ। ਅਸੀਂ ਤੇ ਆਏ ਆ ਵੀ ਚੱਲ ਜਾ ਕੇ ਕੁੜੀ ਨੂੰ ਖਿਡਾਵਾਂਗੇ, ਖੇਡਾਂ ਖੁੱਡਾਂਗੇ ਨਾਲ ਜਾ ਕੇ ਤੇ ਮਨ ਹੋਰ ਦਾ ਹੋਰ ਹੋਊਗਾ। ਇਹ ਤੇ ਮਨ ਹੀ ਸਾੜ ਦਿੰਦੀ ਆ।
ਮੰਮੀ ਜੀ, ਮੰਮੀ।
ਤੂੰ ਕੀ ਡਿਆ ਕੰਨ ਖਾਣ ਇੱਕ ਬਾਹਰ ਆਣ ਕੇ?
ਕੰਨ ਨਹੀਂ ਖਾਣ ਡਿਆ, ਮੈਂ ਤੇ ਆਵਾਜ਼ ਮਾਰੀ ਆ। ਇੱਕ ਮਿੰਟ ਆਇਓ, ਗੱਲ ਸੁਣਿਓ।
ਇੱਥੇ ਦੱਸ ਲਾਂ ਕਿਹੜੀ ਗੱਲ?
ਨਹੀਂ, ਆ ਜਾਓ ਇੱਕ ਮਿੰਟ ਇੱਧਰ।
ਹੱਦ ਹੀ ਹੋਈ ਹੈ ਕਿਤੇ ਤੁਹਾਡੇ ਵਾਲੀ। ਹਾਂ ਦੱਸ, ਕਿਹੜਾ ਕੰਨਾਂ 'ਚ ਵਾਲਾ ਪਾਉਣਾ ਮੇਰੇ?
ਮੰਮੀ, ਇੱਕ ਮਿੰਟ ਰੁਕੋ, ਬੂਹਾ ਢੋ ਲੈਣ ਦਿਓ ਮੈਨੂੰ।
ਵੇ ਕਿਹੜੀ ਏਡੀ ਐਮਰਜੈਂਸੀ ਆ ਗਈ ਆ ਜਿਹੜੇ ਬੂਹੇ ਢੋ ਢੋ ਗੱਲਾਂ ਕਰਨ ਡਿਆ ਮੇਰੇ ਨਾਲ, ਦੱਸ।
ਐਮਰਜੈਂਸੀ ਕੋਈ ਨਹੀਂ ਹੁੰਦੀ।
ਹਾਂ।
ਜਦੋਂ ਕੋਈ ਆਇਆ ਹੋਏ ਨਾ, ਤਮਾਸ਼ੇ ਲਾ ਲਾ ਨਹੀਂ ਦੱਸੀ ਕਿਸੇ ਨੂੰ।
ਹਾਂ। ਵੇ ਕਾਹਦੇ ਤਮਾਸ਼ੇ ਲੱਗ ਗਏ ਆ ਹੁਣ?
ਮੰਮੀ, ਤੈਨੂੰ ਭੁਲੇਖਾ ਨਹੀਂਗਾ ਕੋਈ, ਠੀਕ ਹੈ ਨਾ?
ਨਾ ਕੀ ਗੱਲ ਹੋ ਗਈ ਆ, ਗੱਲ ਤੇ ਦੱਸ ਮੈਨੂੰ।
ਮੇਰੀ ਗੱਲ ਸੁਣ।
ਹਾਂ।
ਤੂੰ ਕਿਹਦੀ ਮੰਮੀ ਦੇ ਵਾਲੇ ਹੋਈ ਮਾਤਾ? ਦੱਸ, ਉਹ ਨਿਆਣੀ ਆ, ਉਹਨੇ ਕਦੀ ਨਿਆਣੇ ਨਹੀਂ ਖਿਡਾਏ।
ਹੱਦ ਹੀ ਹੋ ਗਈ ਆ ਤੁਹਾਡੇ ਵਾਲੀ ਨਾ, ਹੱਦ ਹੀ ਹੋ ਗਈ ਤੁਹਾਡੇ ਵਾਲੀ ਕਿਤੇ। ਤੁਸੀਂ ਤੇ ਕਿਤੇ ਮੂੰਹ ਚੋਂ ਗੱਲ ਹੀ ਨਹੀਂ ਡਿੱਗਣ ਦਿੰਦੇ ਕੋਈ। 24 ਘੰਟੇ ਮੇਰੇ ਸਿਰ ਤੇ ਚੜ੍ਹ ਕੇ ਖਲੋਤੇ ਰਹਿੰਦੇ ਨੁੱਕਰਾਂ ਖੁੰਝਾਂ ਮਲ ਮਲ ਕੇ।
ਉਹ ਮੇਰੀ ਗੱਲ ਸੁਣੋ।
ਹਾਂ।
ਜੇ ਸਾਈਕਲ ਲੈ ਹੀ ਆਂਦਾ, ਵੱਡਾ ਤੇ ਨਿੱਕਾ ਕੀ ਹੁੰਦਾ ਵਾ? ਚਲੋ ਅਗਲੇ ਨੇ ਚਾਅ ਨਾਲ ਲਿਆਂਦਾ ਵਾ, ਅਗਲੇ ਦਾ ਖੁਸ਼ੀ ਨਾਲ ਉਹਦਾ ਐਕਸੈਪਟ ਕਰੋ, ਠੀਕ ਆ? ਇਹ ਥੋੜੀ ਗੱਲ ਆ ਤੂੰ ਵੱਡਾ ਲੈ ਆਈ ਆ, ਆਹ ਥੋੜੀ ਗੱਲ ਹੁੰਦੀ ਆ।
ਨਾ ਤੂੰ ਮੇਰੀ ਗੱਲ ਸੁਣ।
ਹਾਂ।
ਜਦੋਂ ਇਹ ਗੱਲਬਾਤ ਹੋਈ ਆ ਕੋਈ, ਹੈਂ, ਉਦੋਂ ਤੂੰ ਘਰ ਹੀ ਹੈ ਨਹੀਂਗਾ।
ਮੈਨੂੰ ਗੱਲਾਂ ਸਭ ਸੁਣ ਜਾਂਦੀਆਂ।
ਇਹਦਾ ਮਤਲਬ ਫਿਰ ਕੀ ਆ? ਇਹਦਾ ਮਤਲਬ ਇਹੋ ਹੀ ਆ ਵੀ ਉਹ ਜਿਹੜੀ ਤੇਰੇ ਨਾਲ ਦੀ ਆ, ਸਾਰਾ ਦਿਨ ਤੇਰੇ ਕੰਨ ਭਰਦੀ ਆ।
ਮਤਲਬ ਉਹੀ ਆ ਜੋ ਤੁਸੀਂ ਸਮਝਦੇ
ਨਹੀਂ, ਅੱਜ ਇਹਦੇ ਮਾਂ ਪਿਓ ਵੀ ਆਏ ਆ, ਉਹਨਾਂ ਨੂੰ ਬਿਠਾਲਦੀ ਆ, ਤੈਨੂੰ ਬਿਠਾਲਦੀ ਆ ਵੀ ਦੱਸ ਤੂੰ ਚਾਹੁੰਦੀ ਕੀ ਆ, ਵੀ ਘਰੋਂ ਨਿਕਲ ਜਾਂ ਮੈਂ ਜਾਂ ਤੂੰ ਅੱਡ ਹੋ ਜਾ।
ਮਾਤਾ, ਤੇਰੇ ਜੋੜੇ, ਤੂੰ ਅੱਡ ਕਰ ਦੇ।
ਇਹੋ ਕੁਛ ਹੀ ਹੋਣਾ
ਇੱਕ ਇੱਕ ਤੇਰਾ ਪੁੱਤ ਵਾ, ਉਹਨੂੰ ਅੱਡ ਕਰ ਦੇ।
ਹੋਣਾ ਹੀ ਆ, ਤੁਸੀਂ ਹੋਣਾ ਹੀ ਆ।
ਠੀਕ ਆ। ਤੂੰ ਅੱਡ ਚੁੱਲ੍ਹਾ ਬਾਲ, ਉਹ ਅੱਡ ਬਾਲੂ।
ਤੁਹਾਨੂੰ ਮੇਰੀ ਰੋਟੀ ਚੁੱਭਦੀ ਆ। ਆਹੋ, ਇਹੋ ਕੰਮ ਹੋਣਾ ਵਾ।
ਮਾਤਾ, ਰੋਟੀਆਂ ਰਾਟੀਆਂ ਨਹੀਂ ਚੁੱਭਦੀਆਂ ਹੁੰਦੀਆਂ।
ਨਾ, ਨਿੱਕੀ ਨਿੱਕੀ ਗੱਲ ਤੇਰੇ ਕੰਨੀਂ ਪਾਉਂਦੀ ਆ, ਉਹਦਾ ਕੀ ਮਤਲਬ ਬਣਦਾ ਵਾ? ਜੇ ਕੋਈ ਗੱਲ ਹੋ ਗਈ ਤਾਂ ਹਰ
ਤੇ ਗੱਲ ਦੱਸੀ ਦੀ ਨਹੀਂ, ਅਗਲੀ ਵਿਚਾਰੀ ਰੋਣ ਡਈ ਤੇ ਮੈਂ ਬਾਹਰੋਂ ਆਇਆ।
ਵਿਚਾਰੀ ਰੋਣ ਡਈ ਸੀ।
ਮੈਂ ਉਹਨੂੰ ਪੁੱਛਿਆ ਕੀ ਹੋਇਆ ਵਾ, ਤੇ ਮਾਤਾ, ਜਿਹੜੀ ਗੱਲ ਮਾੜੀ ਆ, ਮਾੜੀ ਹੁੰਦੀ ਆ।
ਮੈਂ ਕਿਹਾ ਵੀ ਤੂੰ ਚੁੱਪ
ਜੇ ਤੂੰ ਨਹੀਂ ਗੱਲ ਕੀਤੀ, ਫਿਰ ਕਹੋ ਕਿ ਉਹ ਝੂਠ ਬੋਲਦੀ ਆ।
ਮੈਂ ਕੋ ਕਵਾਂ ਨਹੀਂ ਕੀਤੀ?
ਕੀਤੀ ਆ ਨਾ? ਕੀਤੀ ਆ ਨਾ?
ਆਹੋ, ਮੈਂ ਕੀਤੀ ਆ।
ਫਿਰ ਕਾਹਦਾ ਦੁੱਖ?
ਵੀ ਇੰਨੀ ਕੁ ਜਿੰਨੀ ਕੁੜੀ ਆ ਤੇ ਐਡਾ ਹਰਾ ਸਾਈਕਲ ਲੈ ਆਏ ਆ, ਕਾਹਦੀ ਕਾਹਲੀ? ਮੈਂ ਤੇ ਕਿਹਾ ਹੀ ਨਹੀਂ ਵੀ ਲਿਆਓ। ਮੈਂ ਤੇ ਕਿਹਾ ਵੀ ਲਿਆਉਣਾ ਨਹੀਂ।
ਚੱਲ ਅਗਲੇ ਚਾਅ ਨਾਲ ਲਿਆਂਦਾ ਵਾ।
ਵੇ ਕਾਹਦਾ ਚਾਅ ਵਾ? ਚਾਅ ਤੇ ਚੱਲ ਹੋ ਗਿਆ, ਆਹ ਜਿਹੜਾ ਸਿਰ ਤੇ ਟੰਗ ਕੇ ਇਹਦਾ ਪਿਓ ਚੁੱਕੀ ਆਉਂਦਾ ਸੀ ਸਾਈਕਲ, ਸਾਰੇ ਪਿੰਡ ਚੋਂ ਗੇੜਾ ਲਾ ਕੇ ਆਇਆ ਵਾ।
ਅਗਲਿਆਂ ਕੋਲ ਗੱਡੀ ਨਹੀਂ ਹੈਗੀ, ਅਗਲੇ ਸਿਰ ਤੇ ਚੁੱਕ ਲਿਆ ਤੇ ਫੇਰ ਕਿਸੇ ਦਾ
ਵੇ ਮੈਂ ਕਹਿੰਦੀ ਗੱਡੀਆਂ ਚ ਆਉਣ ਵੀ ਆਹ ਮੋਟਰਸਾਈਕਲ ਤੇ ਤੁਰੇ ਆ ਕਿਤੇ ਇਹਨਾਂ ਚ ਰੱਖ ਕੇ ਤਾਂ ਆਪ ਹੀ ਬਹਿ ਜਾਂਦੇ ਦੋਵੇਂ ਜੀ ਵਿੱਚ।
ਜ਼ਰੂਰੀ ਸਾਰੇ ਪਿੰਡ ਨੂੰ ਦੱਸ ਕੇ ਆਉਣਾ ਕਿ ਅਸੀਂ ਸਾਈਕਲ ਚੁੱਕ ਕੇ ਲਿਆਉਣ ਡਏ ਆ?
ਮੇਰੀ ਗੱਲ ਸੁਣੋ, ਮੇਰੀ ਗੱਲ ਸੁਣੋ, ਜਿੱਦਾਂ ਕਿਸੇ ਨੂੰ ਚੰਗਾ ਲੱਗਾ ਨਾ ਅਗਲਿਆਂ ਕਰ ਲਿਆ।
ਚੰਗਾ ਲੱਗਾ।
ਤੇ ਤੁਹਾਨੂੰ ਇਹ ਗੱਲ ਦਾ ਕੀ ਦੁੱਖ ਵਾ?
ਤੇ ਵੇ ਇਹਨਾਂ ਨੂੰ ਇਹੋ ਕੋਈ ਚੰਗਾ ਲੱਗਣਾ ਹੁੰਦਾ ਵਾ? ਕਿਤੇ ਕੋਈ ਚੰਗੀ ਗੱਲ ਵੀ ਕਰਕੇ ਦੱਸਣ, ਕਿਤੇ ਜਿੱਥੇ ਸਾਡੀ ਵੀ ਇੱਜ਼ਤ ਬਣੇ, ਕਿਤੇ ਸੋਭਾ ਕਰੇ, ਕੋਈ ਆ ਕੇ ਦੱਸੇ ਕੋਈ ਗਲੀ ਦਾ।
ਮਾਤਾ ਇੱਥੇ ਆ, ਠੀਕ ਆ, ਸਿਰ ਤੇ ਚੁੱਕ ਕੇ ਲਿਆਂਦਾ ਵਾ ਨਾ, ਤੇ ਕੀ ਕਿਸੇ ਨੇ ਕਹਿਤਾ? ਕੋਈ ਲਾਮਾ ਆਇਆ?
ਕਹਿ ਤਾ ਕਿਸੇ ਨੇ। ਆਊਗਾ।
ਕੀ ਆਮਾ ਕੀ ਆਊਗਾ?
ਆਊਗਾ। ਅਜੇ ਤੇ ਇੱਥੇ ਬੈਠੇ ਆ, ਲੋਕਾਂ ਨੂੰ ਪਤਾ ਲੱਗ ਲੈਣਾ ਵੀ ਚੱਲ ਗਏ ਆ।
ਹਾਂ,
ਵੇਖੀ ਗਲੀ ਗੁਆਂਢਣਾ ਕਿੱਦਾਂ ਇਕੱਠੀਆਂ ਹੋ ਆਉਂਦੀਆਂ ਗੱਲਾਂ ਕਰਨ।
ਆਹੋ, ਏਡੇ ਵੇਲੇ ਲੋਕ ਗੱਲਾਂ ਕਰਨ।
ਨਾ ਆਉਣਗੇ ਤਾਂ ਆਖੀ ਪਤਾ ਮੈਨੂੰ।
ਅੱਛਾ, ਉਹਨਾਂ ਦੇ ਪ੍ਰਾਹੁਣੇ ਆਉਂਦੇ, ਆਪਾਂ ਨੱਖਾ ਰੱਖਦੇ ਉਹਨਾਂ ਤੇ।
ਵੇ ਲੋਕੀ ਗਾਂਹ ਜਾਣ ਡੇ ਆ ਤੇ ਇਹਨਾਂ ਅੰਤਰੇ ਨੂੰ ਚਿੱਕੜ ਤੋਂ ਹਿੱਲਣਾ ਹੀ ਨਹੀਂ ਕਿਤੇ।
ਉਹ ਤੇਰੇ ਗਾੜੀ ਹੱਥ ਜੋੜੇ ਮਾਤਾ, ਚੁੱਪ ਕਰ ਜਾ, ਸ਼ਾਂਤੀ ਬਖਸ਼।
ਤੂੰ ਮੇਰੀ ਗੱਲ ਸੁਣ ਲਾ, ਜਿਹੜਾ ਤੂੰ ਕੰਨਾਂ ਦਾ ਕੱਚਾ ਬਣਿਆ ਵਾ ਨਾ, ਜਾਂ ਤੇ ਤੂੰ ਸੁਧਰ ਜਾ ਤੇ ਜਾਂ ਫਿਰ ਆਪਣਾ ਆਪ ਸੋਚ ਲਓ ਤੁਸੀਂ, ਮੈਂ ਤੁਹਾਡੇ ਨਾਲ ਨਹੀਂ ਖਾਣੀਆਂ।
ਹਾਂ ਮਾਤਾ, ਮੇਰੀ ਸੁਣ ਲੈ ਗੱਲ, ਜਾ ਲੈਣ ਦੇ ਪ੍ਰਾਹੁਣਿਆਂ ਨੂੰ, ਫਿਰ ਤੂੰ ਦੱਸ ਦੇ ਤੂੰ ਕੀ ਚਾਹੁੰਦੀ ਕੀ ਆ। ਫਿਰ ਆਪਾਂ ਸੋਚ ਲੈਂਦੇ ਜੋ ਤੂੰ ਕੀ ਚਾਹੁੰਦੇ ਹੋ।
ਚਾਹਣਾ ਮੈਂ ਕੀ ਆ? ਮੈਂ ਕੀ ਚਾਹਣਾ? ਚਾਹੁੰਦੇ ਤੁਸੀਂ ਜੇ ਦੋਵੇਂ ਜੀ।
ਠੀਕ ਆ, ਚਲੋ
ਉਹ ਤੇਰੇ ਨਾਲ ਦੀ ਜ਼ਿਆਦਾ ਚਾਹੁਣ ਡਈ ਆ।
ਮੈਂ ਨਾ ਜਿਹੜਾ ਚਾਹੁੰਦਾ ਨਾ ਉਹ ਸਭ ਪਤਾ ਵਾ।
ਆਹ ਉਹ ਜ਼ਿਆਦਾ ਛਾਲਾਂ ਮਾਰਨ ਡਈ ਆ।
ਠੀਕ, ਕੋਈ ਗੱਲ ਨਹੀਂ ਗੀ, ਜਾ ਲੈਣ ਦੋ ਜਿਹੜੇ ਆਏ ਨਾ, ਜਾ ਲੈਣ ਦੋ, ਉਹਨਾਂ ਚਿਰ ਟਾਈਮ ਟਪਾ ਲਓ, ਫਿਰ ਬਹਿ ਕੇ ਡੈਡ ਨਾਲ ਗੱਲ ਕਰ ਲੈਂਦੇ ਆ।
ਆਹ ਦਿਖਣ ਡਿਆ ਮੈਨੂੰ। ਜੇ ਮੈਂ ਸਿਆਣੀ ਬਿਆਣੀ ਆ, ਜੇ ਮੈਂ ਕੋਈ ਗੱਲ ਕਰ ਹੀ ਦਿੱਤੀ ਆ ਹੈ, ਤੇ ਐਡੀ ਹਰ ਗੱਲ ਤੇਰੇ ਕੰਨੀ ਫੂਕ ਮਾਰਨ ਦੀ ਕੀ ਲੋੜ ਵਾ?
ਮਾਤਾ, ਮਾਂ ਪਿਓ ਸਾਰਿਆਂ ਨੂੰ ਪਿਆਰੇ ਹੁੰਦੇ ਆ, ਜਦੋਂ ਕਿਸੇ ਦੇ ਮਾਂ ਪਿਓ ਨਾਲ ਗੱਲ ਕਰੀਏ ਨਾ ਤੇ ਦੁੱਖ ਲੱਗਦਾ ਵਾ।
ਪਿਆਰੇ ਹੁੰਦੇ ਮਾਂ ਪਿਓ ਨਾ, ਮੈਂ ਕਿਹੜੀ ਡਾਂਗ ਮਾਰਤੀ ਆ ਮਾਂ ਪਿਓ ਦੇ ਸਿਰ 'ਚ?
ਠੀਕ ਆ, ਡਾਂਗ ਨਾਲੋਂ ਘੱਟ ਵੀ ਨੀਗਾ, ਡਾਂਗ ਤੇ ਬੜੀ ਦੂਰ ਰਹਿ ਗਈ ਆ।
ਵੇ ਚੁੱਪ ਹੋ ਜਾ। ਗੰਦ ਪਾਇਆ ਕਿ ਤੁਸੀਂ ਰਲ ਮਿਲ ਕੇ, ਜਿਹੜਾ ਵੀ ਆ ਕੇ ਸਿਰ ਤੇ ਚੜ ਜਾਂਦਾ, ਜਿਹੜਾ ਵੀ ਉਹੀ ਆ ਕੇ ਗੱਲਾਂ ਕਰਦਾ।
ਉਹ ਮਾਤਾ, ਉਹ ਚੁੱਪ ਕਰ ਜਾ, ਚੁੱਪ ਕਰ ਜਾ, ਉਹਨਾਂ ਅਗਲਿਆਂ ਨੇ ਚੱਲ ਜਾਣਾ ਸ਼ਾਮਾਂ ਨੂੰ।
ਚੁੱਪ ਕਰ ਜਾ। ਜੇ ਤੈਨੂੰ ਇੰਨੀ ਸ਼ਰਮ ਹੁੰਦੀ ਨਾ ਤੇ ਤੂੰ ਹੁਣ ਗੱਲ ਕਰਦਾ ਹੀ ਨਾ, ਉਹਨਾਂ ਨੂੰ ਜਾ ਲੈਣ ਦਿੰਦਾ।
ਉਹ ਮੈਂ ਨਹੀਂ ਕਰਨੀ, ਮੈਂ ਤਾਂ ਤੁਹਾਨੂੰ ਸੁਣ ਲਿਆ ਉੱਥੇ ਗੱਲਾਂ ਕਰਦਿਆਂ।
ਸੁਣ ਲਿਆ ਮੈਨੂੰ ਨਾ, ਉੱਥੇ ਮੈਂ ਕਿਹੜੀ ਮਾੜੀ ਗੱਲ ਕਰਤੀ ਆ?
ਹੈਂ, ਕਿਹੜੀ ਆਦਤ ਵਿਗਾੜਤੀ ਉਹਨਾਂ ਵਿਚਾਰਿਆਂ ਨਿੱਕੀ ਜਿਹੀ ਦੀ ਆਣ ਕੇ।
ਗਲੀ ਦੇ ਵਿੱਚ ਖਿੜਕੀ ਆ ਹੈ, ਛੱਤੀ ਜਾਣੇ ਲੰਘਦੇ ਆ, ਉਹ ਕੁੜੀ ਹੈਗੀ ਆ ਤੇ ਉਹਨੂੰ ਲੈ ਕੇ ਬਾਰੀ ਚ ਖਿਲਾਰਦੇ, ਉਹਨੇ ਰੋਜ਼ ਕਿਹਾ ਕਰਨ ਬਾਰੀ ਚ ਖਿਲਾਰੋ।
ਹਾਂ ਹਾਂ,
ਇਹ ਆਦਤ ਚੰਗੀ ਆ?
ਤੇ ਮਾਤਾ ਨਿਆਣਿਆਂ ਨਾਲ ਖੇਡੀਦਾ ਹੀ ਆ। ਇਹੋ ਗੱਲ ਸੁਣ ਕੇ ਤੇ ਮੈਂ ਆਵਾਜ਼ ਮਾਰੀ ਆ, ਹੈਂ, ਵੀ ਕੀ ਨਿੱਕੀ ਜਿਹੀ ਦੀ ਆਦਤ ਕੀ ਵਿਗਾੜ ਦੇਣੀ ਉਹਨਾਂ।
ਵੇ ਹੈ ਹੋ ਮਾਜ ਮਾਰੀ ਤੂੰ ਮੈਨੂੰ। ਮੈਨੂੰ ਨਾ ਟੋਕਣ ਦੀ ਕੋਈ ਲੋੜ ਨਹੀਂ ਆ, ਤੂੰ ਮੇਰਾ ਪਿਓ ਨਹੀਂ ਆ। ਖਬਰਦਾਰ ਜੇ ਅੱਜ ਤੋਂ ਬਾਅਦ ਮੇਰੇ ਨਾਲ ਬਹੁਤੀ ਗੱਲ ਕੀਤੀ ਤੇ ਸਿਰ ਤੇ ਚੜੀ ਜਾਣੇ।
ਮਾਤਾ ਉਹ ਆ 5 ਮਿੰਟ ਲੰਘਾ, ਬਾਅਦ ਚ ਗੱਲ ਕਰਦੇ ਆ ਤੇਰੇ ਨਾਲ।
ਚੁੱਪ ਕਰ ਜਾ, 5 ਮਿੰਟ ਲੰਘਾ।
ਆ ਤੇ ਪੰਗਾ ਹੀ ਆ, ਕੋਈ ਨਵੇਂ ਤੋਂ ਨਵਾਂ ਹੀ ਪਾਈ ਰੱਖਤੀ ਮਾਤਾ ਸਾਡੀ।
ਚੱਲ ਕੰਮ ਤਾਂ ਲਿਆ ਮੈਂ ਕਰ, ਹੁਣ ਏਦਾਂ ਕਰਦੀ ਆ, ਮੰਮੀ ਹੁਣਾਂ ਲਾਗੇ ਜਾ ਕੇ ਬਹਿੰਦੀ ਆ ਘੜੀ।
ਨੀ ਗੱਲ ਸੁਣ ਮੇਰੀ, ਆ 2-3 ਘੰਟੇ ਹੋ ਗਏ ਤੈਨੂੰ ਰਸੋਈ 'ਚ ਵੜੀ ਨੂੰ, ਇੱਥੇ ਕੀ ਹੱਥ ਪੈਰ ਮਾਰੀ ਜਾਨੀ ਆ?
ਕੁਛ ਨੀ ਮੰਮੀ, ਮੈਂ ਸਬਜ਼ੀ ਸੁਬਜੀ ਬਣਾ ਕੇ ਹਟੀ ਸੀ।
ਨਾ ਕੀ ਬਣਾ ਲਿਆ ਵਾ? ਸਬਜ਼ੀ ਬਣਾ ਕੇ ਹਟੀ ਤੂੰ ਇੰਨੇ ਚਿਰ ਦੀ?
ਕਰੇਲੇ ਤੇ ਭਿੰਡੀਆਂ ਭਰ ਲਈਆਂ ਸੀ, ਆਲੂ ਨਿਊਟਰੀ ਤੇ ਦਾਲ ਤੇ ਚੌਲ ਬਣਾਏ।
ਅੱਛਾ, ਨਾ ਮੇਰੀ ਗੱਲ ਸੁਣ, ਇੱਥੇ ਜੰਜ ਆਈ ਆ ਹੈ ਜਿਹਦੇ ਵਾਸਤੇ ਤਿੰਨ ਚਾਰ ਸਬਜ਼ੀਆਂ ਨਾਲ ਤੂੰ ਚੌਲ ਵੀ ਬਣਾ ਲਿਆ, ਨਾਲ ਦਹੀਂ ਵੀ ਬਣਾ ਲਿਆ ਹੋਣਾ ਬੂੰਦੀ ਵਾਲਾ ਹੈ?
ਹਾਂਜੀ।
ਹਾਂਜੀ, ਤੇ ਜਿਹੜਾ ਇੱਕ ਖਰਚਾ ਵਾ ਇਹ ਕਿੱਥੋਂ ਹੋਣਾ ਇੰਨਾ ਪੂਰਾ? ਇੱਕ ਸਬਜ਼ੀ ਨਾਲ ਨਹੀਂ ਸਰਦਾ।
ਚਲੋ ਮੰਮੀ, ਕਿੰਨੇ ਦਿਨਾਂ ਬਾਅਦ ਤੇ ਮੰਮੀ ਹੁਣੀ ਆਏ ਆ।
ਨਹੀਂ ਕਿੰਨੇ ਦਿਨਾਂ ਬਾਅਦ ਆਏ ਮੰਮੀ ਹੁਣੀ, ਕਿੰਨੇ ਕੁ ਦਿਨਾਂ ਬਾਅਦ ਆਏ ਮੰਮੀ ਹੁਣੀ? ਮੰਮੀ ਹੁਣੀ ਤੇ ਆਏ ਰਹਿੰਦੇ ਆ। ਹੈ ਤੂੰ ਗੱਲ ਸੁਣ ਮੇਰੀ, ਆ ਧਰਨ ਤੁਰਨ ਤੋਂ ਪਹਿਲਾਂ ਕਿਤੇ ਮੈਨੂੰ ਪੁੱਛ ਲਿਆ ਕਰ, ਮੈਂ ਵੀ ਘਰ ਚ ਤੁਰੀ ਫਿਰਦੀ ਆ ਵੀ ਕੀ ਬਣਾਉਣਾ ਵਾ।
ਜਦੋਂ ਮੰਮੀ ਮੈਂ ਤੁਹਾਨੂੰ ਪੁੱਛਣ ਆਵਾਂ, ਤੁਸੀਂ ਕਿਹੜਾ ਕੁਛ ਦੱਸਦੇ ਜੇ?
ਕਿਉਂ ਨਹੀਂ ਦੱਸਦੀ ਮੈਂ? ਅੱਜ ਜਦੋਂ ਕੋਈ ਆਇਆ ਗਿਆ ਹੁੰਦਾ ਵਾ, ਤੂੰ ਕਦੀ ਮੈਨੂੰ ਪੁੱਛਿਆ ਵਾ ਕਿ ਮੰਮੀ ਮੈਂ ਕੀ ਬਣਾਵਾਂ? ਹੈ ਕਿਤੇ ਕਿਹਦੀ ਸਲਾਹ ਹੀ ਬੰਦਾ ਲੈ ਲੇ ਕਿ ਸਿਆਣੀ ਬੈਣੀ ਘਰ 'ਚ ਬੈਠੀ ਆ। ਆ ਮੈਂ ਤਾਂ ਨਾ ਹੋਇਆ ਵਰਗੀ ਹੋ ਗਈ ਆ ਹੁਣ ਤੇ ਬਸ।
ਚਲੋ ਮੰਮੀ, ਹੁਣ ਕੀ ਹੋ ਗਿਆ ਜੇ ਮੈਂ ਬਣਾ ਲਿਆ ਤੇ ਫਿਰ ਕੀ ਹੋ ਗਿਆ?
ਨਾ ਹੋ ਕੀ ਗਿਆ ਵਾ? ਇਹ ਇੱਕ ਸਬਜ਼ੀ ਨਾਲ ਵੀ ਸਰਦਾ ਸੀ। ਚੱਲ ਜੇ ਕਰੇਲੇ ਭਿੰਡੀਆਂ ਭਰ ਲਈਆਂ ਸੀਗੀਆਂ, ਨਾਲ ਦਾਲ ਬਣਾ ਲੈਂਦੀ ਮਾਸਾ।
ਤੇ ਆਹ ਵਿੱਚ ਆਲੂ ਨਿਊਟਰੀ ਦਾ ਪੰਗਾ ਕਾਹਤੋਂ ਪਾ ਕੇ ਬੈਠੀ ਆ?
ਚੱਲ ਮੰਮੀ, ਉਹ ਕਿਹੜਾ ਰੋਜ਼ ਰੋਜ਼ ਆਉਣ ਡੇ।
ਨਾ ਹੁਣ ਪੱਲੇ ਬੰਨ੍ਹਦੀ ਚੰਗਾ, ਰੋਜ਼ ਰੋਜ਼ ਨਹੀਂ ਆਉਣ ਡੇ ਤੇ ਚਾਰ ਦਿਨ ਬਹਿ ਕੇ ਤੇ ਖਾ ਲੈਣਗੇ, ਨਾਲੇ ਤੈਨੂੰ ਯਾਦ ਕਰ ਲੈਣਗੇ ਵੀ ਧੀ ਕੋ ਆਏ ਆ, ਅਸੀਂ ਰੋਜ਼ ਰੋਜ਼ ਨਹੀਂ ਜਾਣਾ, ਉਹਦੇ ਹੱਥ ਦੀਆਂ ਸਬਜ਼ੀਆਂ ਅਸੀਂ ਖਾ ਲਈਏ ਹੁਣ ਰੋਜ਼ ਰੋਜ਼। ਹੈਂ, ਤੇ ਨਾ ਚੌਹਾਂ ਦਿਨਾਂ ਜੋਗੀ ਪਾ ਦੀ ਚੰਗਾ। ਹੱਦ ਹੋਈ ਆ ਕਿਤੇ, ਖਰਚਾ ਕਰਨ ਲੱਗੀ ਵੇਂਦੀ ਮਿੰਟ ਨਹੀਂ ਆ। ਆ ਤੇਲ ਕਿਤੇ ਸਸਤਾ ਵਾ? ਆ ਗੰਢੇ ਸਸਤੇ ਆ?
ਚਲੋ ਮੰਮੀ, ਹੁਣ ਛੱਡ ਦੋ ਕਿ ਤੁਸੀਂ ਮਗਰ ਹੀ ਪੈ ਗਏ ਜੇ।
ਨਹੀਂ, ਇੱਕ ਤਾਂ ਤੇਰੀ ਹਾਂ ਕੈਂਚੀ ਬੜੀ ਚੱਲਣ ਡੈ ਪਈ ਆ। ਆ ਮੇਰਾ ਤਾਂ ਇਰਾਦਾ ਵਾ ਆ ਤੇਰੀ ਮਾਂ ਲਾਗੇ ਬਿਠਾਲ ਕੇ ਨਾ ਮੈਂ ਗੱਲ ਕਰ ਹੀ ਲਵਾਂ, ਤੇ ਪਰ ਨਾ ਮੈਨੂੰ ਹੁੰਦਾ ਕਿ ਫੇਰ ਜ਼ਿਆਦਾ ਹੋ ਜਾਣਾ ਕੁਛ, ਤੇ ਮੇਰੇ ਘਰਦਿਆਂ ਨੇ ਮੈਨੂੰ ਕਹਿਣਾ ਵਾ ਵੀ ਵਿਚਾਰੇ ਆਏ ਸੀਗੇ ਤੇ ਤੂੰ ਫੇਰ ਉਹਨਾਂ ਦੇ ਗਲ ਪੈਣ ਡਈ ਆ। ਪਰ ਨਾ ਐਤਕੀ ਸੁੱਕੇ ਜਾਣ ਦੇਣ ਵਾਲੇ ਨਹੀਂ ਆ ਉਹ, ਜਿੱਦੀ ਤੇਰੀ ਜ਼ਬਾਨ ਚੱਲਦੀ ਆ।
ਮੰਮੀ, ਜਦੋਂ ਤੁਸੀਂ ਮੈਨੂੰ ਛੱਡਦੇ ਹੀ ਨਹੀਂ ਆ ਤੇ ਮੈਂ ਕੀ ਕਰਾਂ, ਦੱਸੋ ਮੈਨੂੰ।
ਆ ਵੇਖਿਆ, ਆ ਜਦੋਂ ਦੀ ਆ ਕੁੜੀ ਜੰਮੀ ਆ ਨਾ, ਉਦੋਂ ਦੀ ਜ਼ਬਾਨ ਤੇਰੀ ਕੁਛ ਜ਼ਿਆਦਾ ਹੀ ਮੂੰਹ 'ਚ ਲੰਮੀ ਪੈ ਗਈ ਆ। ਪਹਿਲਾਂ ਤਾਂ ਫਿਰ ਵੀ ਠੀਕ ਠਾਕ ਸੀਗੀ। ਨਾ ਮੈਨੂੰ ਇਹ ਦੱਸ, ਤੂੰ ਸਮਝਦੀ ਕੀ ਆ?
ਮੰਮੀ ਜੀ, ਹੁਣ ਬੱਸ ਵੀ ਕਰੋ, ਤੁਸੀਂ ਤੇ ਗੱਲ ਛੱਡਦੇ ਹੀ ਨਹੀਂ ਆ। ਮੰਮੀ ਹੋਣਾਂ ਨੇ ਚੱਲ ਜਾਣਾ, ਮੈਂ ਸੋਚਿਆ ਕੰਮ ਕਰਕੇ ਮੈਂ ਉਹਨਾਂ ਲਾਗੇ ਬਹਿਨੀ ਆ ਘੜੀ ਜਾ ਕੇ।
ਨਾ ਮੇਰੀ ਗੱਲ ਸੁਣ, ਆ ਕੰਮ ਕਰਕੇ ਜਾ ਕੇ ਬਹਿਨੀ ਆ ਘੜੀ, ਨਾ ਤੈਨੂੰ ਮੈਂ ਪਰਚੀ ਪਾਈ ਸੀ ਵੀ ਆ ਤੂੰ ਤਿੰਨ ਚਾਰ ਸਬਜ਼ੀਆਂ ਬਣਾ, ਹੈਂ? ਬਣਾਉਂਦੀ ਮੁੱਠ ਦਾਲ ਤੇ ਜਾ ਕੇ ਆਪਣੀ ਮਾਂ ਲਾਗੇ ਬਹਿ ਜਾਂਦੀ।
ਮੰਮੀ ਜੀ, ਮੈਂ ਬਣਾਈ ਆ, ਤੁਹਾਨੂੰ ਕੀ ਹੁੰਦਿਆ ਵਾ?
ਤੇ ਫਿਰ ਬਹਿਣ ਦਾ ਰੋਣ ਕਾਹਤੋਂ ਰੋਣ ਡਈ ਆ? ਮੰਮੀ ਲਾਗੇ ਬਹਿਣਾ ਵਾ।
ਤੇ ਮੈਂ ਕੰਮ ਕਰਕੇ ਬਹਿਣਾ ਹੀ ਉਹਨਾਂ ਲਾਗੇ ਜਾ ਕੇ।
ਤੇ ਜਾ ਜਾ ਕੇ ਬਹਿ, ਮੈਂ ਕਿਹੜੇ ਤੇਰੇ ਹੱਥ ਫੜੇ ਆ ਵੀ ਨਾ ਬਹਿ। ਜ਼ਬਾਨ ਵੇਖ ਇਹਦੀ, ਇੱਕ ਤੇ ਨਾ ਇਹਨੂੰ ਭੂਏ ਚੜਾਏ ਮੇਰੇ ਮੁੰਡੇ ਨੇ ਤੇ ਇੱਕ ਮੇਰੇ ਬੰਦੇ ਨੇ, ਇਹ ਤੇ ਦੋਵੇਂ ਸਿੱਧੇ ਕਰਨ ਵਾਲੇ ਹੋਏ ਆ। ਕੋਈ ਗੱਲ ਨਹੀਂ, ਅੱਜ ਤੇ ਇਹਦੇ ਮਾਂ ਪਿਓ ਨੂੰ ਜਾਣ ਦਿੰਨੀ ਆ, ਕਿਤੇ ਫੇਰ ਹੱਥ ਆਉਣਗੇ ਨਾ। ਮੇਰਾ ਤੇ ਇਰਾਦਾ ਵਾ ਮੈਂ ਇਹਨਾਂ ਦੇ ਪੇਕੇ ਜਾਵਾਂ ਤੇ ਜਾ ਕੇ ਤੇ ਉੱਥੇ ਗੱਲਾਂ ਬਾਤਾਂ ਕਰਕੇ ਆਵਾਂ। ਇੱਥੇ ਤੇ ਮੈਨੂੰ ਕਿਸੇ ਨੇ ਗੱਲ ਕਰਨ ਨਹੀਂ ਦੇਣੀ ਕੋਈ ਇਹਦੀ ਮਾਂ ਨਾਲ। ਉੱਥੇ ਵਾਹਵਾ ਟਾਈਮ ਤੇ ਖੁੱਲਾ ਮਿਲੂਗਾ, ਨਾਲੇ ਚੰਗੀ ਤਰ੍ਹਾਂ ਕਰਤੂਤਾਂ ਦੱਸ ਕੇ ਆਊਂ ਇਹਦੀ ਧੀ ਦੀਆਂ, ਤੇ ਨਾਲੇ ਸਵਾਹ ਪਾ ਕੇ ਆਊਂ ਇਹਦੇ ਸਿਰ 'ਚ ਤੇ ਨਾਲੇ ਇਹਦੀ ਮਾਂ ਦੇ 'ਚ, ਜਿਹੜੀ ਕਹਿੰਦੀ ਮੇਰੀ ਧੀ ਨੂੰ ਬੜੀਆਂ ਅਕਲਾਂ ਵਾ, ਬਹੁਤ ਸਿਆਣੀ ਹੈ ਮੇਰੀ ਧੀ। ਮੈਂ ਤੇ ਇਹਦੇ ਹੱਥੋਂ ਇੰਨੀ ਦੁਖੀ ਆ ਨਾ, ਇੰਨੀ ਪਰੇਸ਼ਾਨ ਆ ਵੀ ਗੱਲ ਨਹੀਂ ਕਰਨ ਵਾਲੀ। ਹੁਣ ਨਹੀਂ ਕੁਛ ਕਹਿੰਦੀ, ਜਾ ਕੇ ਵੇਖਾਂ ਸਹੀ ਕੀ ਗੱਲਾਂ ਕਰਨ ਡਈਆਂ ਮਾਵਾਂ ਧੀਆਂ, ਕਿਹੜੀ ਮੱਤ ਰਹਿ ਗਈ ਦੇਣ ਵਾਲੀ ਜਿਹੜੀ ਰਹਿ ਗਈ ਇਹਨੂੰ, ਜਾ ਕੇ ਵੇਖਦੀ ਆਂ।
ਹਾਏ ਹਾਏ, ਕਿੰਨਾ ਟਾਈਮ ਹੋ ਗਿਆ ਵਾ। ਕੁੜੀ ਐਵੇਂ ਰੋਟੀ ਦੇ ਚੱਕਰਾਂ 'ਚ ਪਈ ਆ, ਹੁਣ ਸਾਨੂੰ ਜਾਣਾ ਚਾਹੀਦਾ ਵਾ। ਐਵੇਂ ਸੱਸ ਦੀ ਗੱਲਾਂ ਕਰੀ ਜਾਂਦੀ ਬਾਰ-ਬਾਰ ਮੁੜ ਮੁੜ ਕੇ।
ਜੀਵਨ।
ਹਾਂਜੀ।
ਮੈਂ ਤੇਰੇ ਵੱਲ ਆਇਆ ਸੀ।
ਹਾਂਜੀ।
ਵੀ ਚੱਲੀਏ ਪਿੰਡ ਨੂੰ।
ਮੈਂ ਤੇ ਆਪ ਅੱਗੇ ਇਹੋ ਗੱਲਾਂ ਕਰਨ ਡਈ ਇਕੱਲੀ ਵੀ ਟਾਈਮ ਬੜਾ ਹੋ ਗਿਆ ਵਾ।
ਆਹੋ, ਆ ਬਾਹਰ ਦੇ ਵੇ ਨੇਰ ਖਾਨਾ ਇਹਦੇ ਚੜਿਆ ਤੇ ਮੁੜ ਕੇ ਜਾਣਾ ਕਿਸ ਤਰ੍ਹਾਂ ਆਹੋ।
ਬੱਦਲ ਫੇਰ ਚੜ ਗਿਆ ਵਾ। ਹਾਏ, ਕੂਚਾ ਲੱਗਣਾ ਉਂਤਰਾ, ਪਤਾ ਨਹੀਂ ਕਿੱਥੋਂ ਰੋਜ਼ ਹੀ ਆ ਜਾਂਦਾ ਵਾ। ਮੇਰੀ ਗੱਲ ਸੁਣੋ, ਮੇਰਾ ਤੇ ਆਪ ਨੀ ਖਲੋਣ ਨੂੰ ਜੀ ਕਰਨ ਡਿਆ।
ਹੂੰ।
ਉਹਦੀ ਸੱਸ ਗੱਲਾਂ ਨੀ ਚੰਗੀਆਂ ਕਰਦੀ, ਕਦੀ ਆਣ ਕੇ ਕੋਈ ਗੱਲ ਕਰ ਜਾਂਦੀ ਆ।
ਮੇਰੀ ਗੱਲ ਸੁਣ ਲਾ, ਅਸੀਂ ਧੀ ਵਾਲੇ ਆ, ਹੁਣ ਜੇ ਮਾੜੀ ਮੋਟੀ ਸੁਣਨੀ ਪੈਂਦੀ ਤੇ ਹੁਣ ਇਹ ਕੋਈ ਗਲਤ ਨਹੀਂ ਗੀ।
ਹਾਏ, ਕੀ ਆ, ਅਸੀਂ ਕਿਹੜਾ ਤੁਰੇ ਆ?
ਆਹੋ।
ਜੇ ਕਿਤੇ ਆ ਹੀ ਗਿਆ, ਜੇ ਮੈਂ ਕੁੜੀ ਨੂੰ ਚੁੱਕ ਕੇ ਇੱਥੇ ਖਿਲਾਰ ਲਿਆ ਤਾਂ ਮੈਨੂੰ ਗੱਲਾਂ ਕਰ ਗਈ। ਦੱਸ, ਮੈਂ ਚੁੱਪ ਕਰਕੇ ਝੋਲੀ ਚ ਪਵਾ ਲਈਆਂ, ਕੀ ਕਰਾਂ? ਹੁਣ ਦਲਜੀਤ ਜਿੱਦ ਕਰਨ ਡਈ ਆ, ਮੰਮੀ ਰੋਟੀ ਖਾ ਕੇ ਜਾਣਾ।
ਉਹ ਮੇਰੀ ਗੱਲ ਸੁਣ, ਉਹ ਮੇਰੀ ਗੱਲ ਸੁਣ, ਇੱਕ ਜਣਾ ਇਸ ਤਰ੍ਹਾਂ ਕਰਦਾ ਤੇ ਕੋਈ ਨਹੀਂ, ਆ ਵੇਖ ਖਿਡੌਣਿਆਂ ਦਾ ਢੇਰ ਲੱਗਾ ਵਾ, ਹੈਂ।
ਖਿਡੌਣਿਆਂ ਦਾ ਢੇਰ ਤੇ ਲੱਗਾ ਵਾ, ਪਰ ਨਾ ਮੇਰੀ ਗੱਲ ਸੁਣੋ, ਉਹ ਤੇ ਕੋਈ ਗੱਲ ਨੀ ਗੀ, ਪਰ ਇਹ ਆ ਵੀ ਬਾਕੀ ਸਾਰੇ ਜੀ ਚੰਗੇ ਆ, ਪਰ ਸੱਸ ਮਾਂ ਚੰਗੀ ਹੋਣੀ ਜ਼ਰੂਰੀ ਆ।
ਆਹੋ, ਵੇਖ ਸਹੀ ਕਿੰਨੇ ਆ। ਆਹੋ। ਹਾਂ।
ਸਾਰਾ ਦਿਨ ਤੇ ਨਾਲ ਸੱਸ ਮਾਂ ਨੇ ਰਹਿਣਾ ਵਾ, ਬਾਕੀ ਤਾਂ ਆਪਣੇ ਕੰਮ ਧੰਦਿਆਂ ਤੇ ਚੱਲ ਜਾਂਦੇ ਆ।
ਉਹ ਮੇਰੀ ਗੱਲ ਉਹ ਪਹਿਲੋਂ ਮੇਰੀ ਗੱਲ ਤੇ ਸੁਣ ਲਾ, ਉਹਨੇ ਵੀ ਸਹੀ ਸਹੀ ਸੈੱਟ ਹੋ ਜਾਣਾ ਵਾ, ਕੋਈ ਗੱਲ ਨਹੀਂ। ਠੀਕ ਨੀ ਹੈ।
ਉਹਨੇ ਨਹੀਂ ਸੈੱਟ ਹੋਣਾ, ਉਹ ਨਹੀਂ ਸੈੱਟ ਹੋਣ ਵਾਲਿਆਂ ਚੋਂ।
ਹਾਂ,
ਬੜੀ ਤਗੜੀ ਬਲਾ ਵਾ ਇਹ, ਮੈਂ ਤੇ ਵੇਖ ਲਿਆ ਵਾ। ਉਹ ਤੇ ਅਜੇ ਆਏ ਸਾਰਾ ਦਿਨ ਨਹੀਂ ਸਾਨੂੰ ਬਰਦਾਸ਼ਤ ਕਰਨ ਡਈ।
ਉਹ ਚੱਲ ਕਿਤੇ ਮਹਾਰਾਜ ਨੇ ਧੀ ਵੀ ਦਿੱਤੀ ਹੈ, ਚਲੋ ਕਿਤੇ ਪੁੱਤ ਦੀ ਸਾਨੂੰ ਵੀ ਦਾਤ ਦਊ ਕਿਤੇ ਮਹਾਰਾਜ ਸੱਚੇ ਪਾਤਸ਼ਾਹ, ਕੋਈ ਗੱਲ ਨੀ ਗੀ।
ਉਹਦਾ ਇਰਾਦਾ ਕਿਹੜੇ ਵੇਲੇ ਨਿਕਲ ਜਾਣ ਇੱਥੋਂ।
ਉਹਦੇ ਘਰ ਦੇਰ ਅੰਧੇਰ ਥੋੜਾ ਵਾ ਹੈ।
ਚੱਲ ਕੋਈ ਗੱਲ ਨਹੀਂ।
ਤੇ ਕੋਈ ਗੱਲ ਨਹੀਂ, ਆਪੇ ਧੀ ਭੈਣ ਦੇ ਪੈਰ ਲੱਗ ਜਾਂਦੇ ਹੁੰਦੇ ਆ, ਕੋਈ ਗੱਲ ਨੀ ਗੀ। ਹੁਣ ਥੋੜੀਆਂ ਬਹੁਤੀਆਂ ਗੱਲਾਂ ਸੁਣਨੀਆਂ ਵੀ ਪੈਂਦੀਆਂ ਵਾ, ਤੇ ਜੇ ਹੁਣ ਹਰ ਗੱਲ ਦੇ ਨਾਲ ਜਵਾਬ ਨਾਲ ਜਵਾਬ ਦੇਈਏ ਤੇ ਫਿਰ ਧੀ ਭੈਣ ਦਾ ਵਸੇਬਾ ਨਹੀਂ ਹੁੰਦਾ, ਕੰਮ ਖਰਾਬ ਹੁੰਦਾ ਵਾ। ਹੈਂ।
ਚੱਲ ਮੈਂ ਕਿਹੜਾ ਜਵਾਬ ਦੇਣ ਡਈ ਆ। ਹੁਣ ਦਲਜੀਤ ਨੇ ਰੋਟੀ ਦਾ ਪੰਗਾ ਪਾ ਲਿਆ, ਮੰਮੀ ਰੋਟੀ ਖਾ ਕੇ ਜਾਇਓ, ਮੇਰਾ ਤਾਂ ਰੋਟੀ ਖਾਣ ਜੀ ਨਹੀਂ ਕਰਨ ਡਿਆ।
ਨਹੀਂ, ਤੂੰ ਉਹਨੂੰ ਕਹਿਣਾ ਕੁੜੀ ਜਾਣ ਦੇ ਪਰੇ ਰੋਟੀ ਨੂੰ ਹੈਂ।
ਮੈਂ ਤਾਂ ਕਹਿਣ ਡਈ ਆ।
ਆਹੋ, ਚੱਲੀਏ ਫਿਰ।
ਮਾਰੋ ਆਵਾਜ਼ ਭਲਾ ਦਲਜੀਤ ਨੂੰ।
ਮੈਂ ਮਾਰਨਾ ਆਵਾਜ਼ ਫਿਰ ਹੈਂ।
ਹੱਦ ਹੀ ਹੋਈ ਆ ਕਿਤੇ, ਕਾਹਦੀ ਕੁੜਮਣੀ ਆ ਇਹ। ਆਉਂਦਿਆਂ ਨੂੰ ਕੋਈ ਚਾਅ ਨਾ ਚੱਜ ਨਾ ਕਰੇ ਤੇ ਆਉਣ ਨੂੰ ਕਿਹੜਾ ਜੀ ਕਰਦਾ ਮੁੜ ਕੇ।
ਹੂੰ।